ਐਕਸ਼ਨ।
ਚਾਚੀ ਕੁੜੀ ਦਾ ਨਾਲਾ ਗੁੱਛਿਆਂ ਵਾਲਾ, ਉੱਤੇ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਲੰਘ ਜਾਣ ਦੇ, ਤੂੰ ਤਾਂ ਰਸਤਾ ਰੋਕ ਲਿਆ ਸਾਰਾ, ਪਰਾਂ ਨੂੰ ਹੋ ਜਾ ਲੰਘ ਜਾਣ ਦੇ।
ਬਾਈ ਇਹਦੀ ਸਹੇਲੀ ਨਹੀਂ ਆਈ, ਇਹ ਚੁੱਪ ਦੇਖੋ ਇਹਦਾ ਮੂੰਹ ਚੁੱਪ।
ਉਹ ਬਾਈ ਜੀ,
ਮੈਂ ਆ ਹੀ ਕਰਿਆ ਦਿਖਾ ਦੇ, ਮੈਂ ਆਪਣੀ ਆਪ ਹੀ
ਹੁਣ ਕਿਉਂ ਨਹੀਂ ਚੱਲ ਰਿਹਾ?
ਸਹੇਲੀ ਬਿਨਾਂ।
ਲੈ ਬਾਥਰੂਮ ਚ ਜਾਣਾ।
ਜਦੋਂ ਸਹੇਲੀ ਆਈ ਉਦੋਂ ਤੁਹਾਨੂੰ ਇਹਦਾ ਫੇਸ ਦਿਖਾਵਾਂਗੇ।
ਇਹ ਨਾ ਦੂਜੀਆਂ ਨੇ ਰਬੜ ਦੀਆਂ, ਇਹ ਐ ਹੋ ਜਾਂਦੀਆਂ ਨੇ, ਤਾਂ ਨਹੀਂ ਮੈਂ ਇਹਨਾਂ ਨੂੰ ਬਾਥਰੂਮ ਚ ਜਾਂਦੀ। ਹਾਂ, ਕੋਈ ਗੱਲ ਨਹੀਂ।
ਹੋਰ ਮੈਡਮ ਜੀ, ਦੱਸੋ ਫਿਰ ਕੋਈ ਗੱਲਬਾਤ।
ਤੂੰ ਪੁੱਛ ਮੈਨੂੰ ਕੀ ਪੁੱਛਣਾ ਚਾਹੁੰਦਾ ਆ। ਐਕਚੁਅਲੀ ਗੱਲ ਇਦਾਂ ਸੀ ਕਿ ਅੱਜ ਸਾਡਾ ਹੈਗਾ ਥਰਡ ਡੇ।
ਹਾਂਜੀ।
ਸੋ ਜਦੋਂ ਮੈਂ ਫਰਸਟ ਡੇ ਪਟਿਆਲਾ ਤੋਂ ਆਈ ਸੀਗੀ, ਮੈਂ ਬਹੁਤ ਜ਼ਿਆਦਾ ਬਿਮਾਰ ਸੀ, ਕਿਉਂਕਿ ਉਸ ਤੋਂ ਪਹਿਲਾਂ ਸ਼ਾਇਦ ਲੋਕਾਂ ਨੂੰ ਨਹੀਂ ਪਤਾ ਕਿ ਫੈਮਿਲੀ ਕਰਕੇ ਮੈਨੂੰ ਥੋੜਾ ਹਸਪੀਟਲ ਦੇ ਗੇੜੇ ਕੱਢਣੇ ਪੈ ਰਹੇ ਸੀ। ਉਹ ਇੱਕ ਸਰਪ੍ਰਾਈਜ਼ ਵੀ, ਇੱਕ ਖੁਸ਼ਖਬਰੀ ਵੀ ਆ ਉੱਥੇ, ਤੇ ਉਹਦੇ ਕਰਕੇ ਮੈਨੂੰ ਉੱਥੇ ਨਾਈਟ ਸਟੇ ਕਰਨੀ ਪਈ, ਜਿਸ ਕਰਕੇ ਤੁਹਾਨੂੰ ਪਤਾ ਹੈ ਕਿ ਵਾਸ਼ਰੂਮ ਵਗੈਰਾ ਬਾਹਰ ਦੇ ਅੱਛੇ ਨਹੀਂ ਹੁੰਦੇ। ਮੈਂ ਥੋੜਾ ਬਿਮਾਰ ਹੋ ਗਈ, ਇਨਫੈਕਸ਼ਨ ਹੋ ਗਈਆਂ ਸੀ। ਤੇ ਕੱਲ ਮੇਰਾ ਸੈਕੰਡ ਡੇ ਸੀ, ਥੋੜਾ ਫਰਕ ਸੀ ਬਟ ਦਰਦ ਸੀ।
ਅੱਜ ਓਕੇ।
ਅੱਜ ਥਰਡ ਡੇ ਹੈ, ਸੋ ਰੱਬ ਦੀ ਕਿਰਪਾ ਨਾਲ ਮੈਂ ਠੀਕ ਹਾਂ, ਬਟ ਸਰੀਰ ਉੱਦਾਂ ਨਹੀਂ ਚੱਲ ਰਿਹਾ ਫਿਰ ਵੀ ਜਿਵੇਂ ਮੈਂ ਫਰਤੂਲੀ ਨਾਲ ਚੱਲਦੀ ਸੀ। ਚਲੋ ਪ੍ਰਮਾਤਮਾ ਸਭ ਨੂੰ ਠੀਕ ਰੱਖੇ। ਮੇਰੀ ਤਾਂ ਸਿਰਫ ਇੱਕੋ ਅਰਦਾਸ ਹੁੰਦੀ ਹੈ, ਕਿਉਂਕਿ ਮੈਂ ਖੁਦ ਬਿਮਾਰ ਹੋ ਜਾਂਦੀ ਹਾਂ ਨਾ, ਤੇ ਮੈਂ ਹਮੇਸ਼ਾ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਜਿੰਨੇ ਵੀ ਆਰਟਿਸਟ ਨੇ, ਜਿੱਥੇ ਵੀ ਬੈਠੇ ਨੇ, ਪ੍ਰਮਾਤਮਾ ਸਭ ਤੋਂ ਪਹਿਲਾਂ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਹਾਂਜੀ।
ਆਰਟਿਸਟ ਕੀ, ਚਲੋ ਹਰ ਬੰਦੇ ਨੂੰ ਤੰਦਰੁਸਤੀ ਬਖਸ਼ੇ ਜਿਹੜਾ ਹਰ ਫੀਲਡ 'ਚ ਕੰਮ ਕਰ ਰਿਹਾ, ਕਿਉਂਕਿ ਜੇ ਤੁਸੀਂ ਤੰਦਰੁਸਤ ਹੋ ਤਾਂ ਹੀ ਤੁਸੀਂ ਕੰਮ ਕਰ ਸਕਦੇ ਹੋ ਤੇ ਤਾਂ ਹੀ ਤੁਸੀਂ ਕਮਾ ਕੇ ਰੋਟੀ ਖਾ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਤੁਸੀਂ ਤੰਦਰੁਸਤ ਹੀ ਨਹੀਂ ਤਾਂ ਫਿਰ ਤੁਸੀਂ ਕੀ ਕਰੋਗੇ?
ਹਾਂਜੀ।
ਕਹਿਣ ਨੂੰ ਤਾਂ ਆਪਾਂ ਕਹਿ ਦਿੰਦੇ ਨੇ ਉਹੀ ਕਰੀ ਜਾਂਦੀ ਹੈ ਨਾਟਕ ਫਲਾਣਾ ਢਿਮਕਾਣਾ, ਪਰ ਜਿਹੜਾ ਬੰਦਾ ਬਿਮਾਰ ਹੁੰਦਾ ਉਹਨੂੰ ਪਤਾ ਹੁੰਦਾ ਉਹ ਤੇ ਬੀਤ ਕੀ ਰਹੀ ਹੈ।
ਹੁਣ ਇਹੀ ਗੱਲ ਦੱਸਣਗੇ ਮੈਡਮ। ਮੈਡਮ ਜੀ, ਕੀ ਵੀ ਕੀ ਬੀਤ ਰਹੀ ਹੈ ਜੀ?
ਰੋਜ਼ੀ ਬਹੁਤ ਬਿਮਾਰ ਆ ਅੱਜ,
ਬਹੁਤ ਵਧੀਆ।
ਰੋਜ਼ੀ ਬਿਮਾਰ ਹੈ।
ਸ਼ੂਟ ਦਾ ਥਰਡ ਡੇ ਸਟਾਰਟ ਹੋ ਚੁੱਕਿਆ ਹੈ। ਅੱਜ ਮਾਈਗ੍ਰੇਨ ਹੋਇਆ ਹੋਇਆ, ਕੋਈ ਗੱਲ ਨਹੀਂ, ਤਿਆਰ ਆ ਫਿਰ ਵੀ ਦੱਬ ਕੇ ਰੱਖਾਂਗੇ ਕੰਮ, ਪਿੱਛੇ ਨਹੀਂ ਹਟਦੇ।
ਆ ਹੁੰਦੇ ਆ ਹੌਸਲੇ, ਆ ਹੁੰਦੇ ਆ ਹੌਸਲੇ।
ਹੱਸ ਕੇ ਬਿਲਕੁਲ ਸਹੀ ਗੱਲ ਆ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ।
ਇਹੀ ਗੱਲ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ, ਹੌਲੀ ਓਏ,
ਓਏ ਹੌਲੀ ਹੌਲੀ ਹੌਲੀ।
ਉਹ ਬਲੱਡ ਵਧ ਗਿਆ।
ਇਹੀ ਗੱਲ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਕੀ ਕਹਿੰਦੇ ਵੀ ਨਾ, ਜਿਹੜਾ ਬੰਦਾ ਹੱਸ ਕੇ ਆਪਣੀ ਮੁਸ਼ਕਿਲ ਨੂੰ ਟਾਲ ਲੇ ਉਹ ਸਭ ਤੋਂ ਬੈਸਟ। ਤੇ ਬਸ ਹਾਂ, ਤੁਹਾਨੂੰ ਤਾਂ ਕਰਕੇ ਕਹਿੰਦੇ ਹੁੰਦੇ ਆ ਵੀ ਸਪੋਰਟ ਕਰਿਆ ਕਰੋ, ਸਪੋਰਟ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਆ। ਦੇਖੋ ਹੁਣ ਕਿੰਨੀ ਗਰਮੀ ਦੇ ਵਿੱਚ ਅਸੀਂ ਲੱਗੇ ਹੋਏ ਆ ਕੰਮ ਕਰਨ, ਹਨਾ। ਰਾਤ ਸਾਨੂੰ ਦੋ ਵੱਜ ਗਏ ਨੇ, ਤਿੰਨ, ਦੋ ਤਾਂ ਸਾਨੂੰ ਇੱਥੇ ਹੀ ਵੱਜ ਗਏ ਸੀ ਕੰਮ ਕਰਦਿਆਂ ਨੂੰ।
ਤਿੰਨ ਘਰ ਵੱਜ ਗਏ ਤੁਹਾਨੂੰ।
ਤਿੰਨ ਵੱਜ ਗਏ ਯਾਰ।
ਕਿਉਂਕਿ ਉਹ ਤਾਂ ਫਿਰ ਤੁਹਾਡੀ ਗਲਤੀ ਆ, ਡੇਢ ਵਜੇ ਡੇਢ ਵਜੇ ਵਗ ਗਏ ਸੀ ਤੁਸੀਂ।
ਨਹੀਂ ਨਹੀਂ, ਗਲਤੀ ਕੀ ਯਾਰ? ਬਾਬੇ ਜਾ ਕੇ ਅਸੀਂ ਕੱਪੜੇ ਚੇਂਜ ਕੀਤੇ, ਮੇਕਅਪ ਉਤਾਰਿਆ, ਨਹਾਏ ਵਾਰੀ ਵਾਰੀ, ਸਾਨੂੰ ਤਿੰਨ ਵੱਜ ਗਏ ਸੌਂਦਿਆਂ ਨੂੰ।
ਪੌਣੇ ਤਿੰਨ ਪਹੁੰਚੇ, ਛੇ ਕੁੜੀਆਂ ਸੀ, ਛੇ ਸੱਤ ਜਣੇ ਸੀ। ਸੱਤ ਜਣੇ ਸੋਚ ਕਿਵੇਂ ਵਾਰੀ ਵਾਰੀ ਪਹਿਲਾਂ ਨੱਤੇ ਫਿਰ ਪਏ ਆ,
ਛੇ ਸੱਤ ਜਾਣੇ ਸੀ। ਫੇਰ ਸੁੱਤੇ ਆ ਔਰ ਮਾਰਨਿੰਗ
ਅਸੀਂ ਤਾਂ ਸਤਾਈ ਪੈ ਗਏ।
ਫੇਰ ਤੁਸੀਂ ਤਾਂ ਡਿੱਗਣ ਵੀ ਗਏ।
ਫੇਰ ਉੱਠ ਗਏ, ਔਰ ਮਾਰਨਿੰਗ ਫੇਰ ਉੱਠ ਗਏ। ਬਹੁਤ ਮਿਹਨਤ ਲੱਗਦੀ ਆ।
ਕਿੰਨੇ ਵਜੇ ਉੱਠੇ ਹੋ?
ਮਾਰਨਿੰਗ ਅਸੀਂ ਸੱਤ ਅੱਠ ਵਜੇ ਉੱਠ ਹੀ ਗਈਆਂ ਸੀ ਇੱਕ ਹਿਸਾਬ ਦੀਆਂ।
ਅ ਮੈਂ ਵੀ ਉਹ ਦੋ ਵਜੇ ਪਿਆ, ਮੈਂ ਪੰਜ ਵਜੇ ਉੱਠਿਆ।
ਫੇਰ
ਮੈਂ ਅਲਾਰਮ ਲਾ ਕੇ ਪਿਆ ਚਾਰ ਵਜੇ ਦਾ, ਉਹ ਘੰਟਾ ਵੱਜੀ ਗਿਆ।
ਮਿਹਨਤ ਬਹੁਤ ਲੱਗਦੀ ਆ। ਸਪੋਰਟ ਕਰਿਆ ਕਰੋ, ਸਪੋਰਟ ਕਰਿਆ।
ਟਿੱਕੇ ਟੁੱਕੇ ਲਾ ਕੇ ਆਈ, ਅੱਜ ਨਹੀਂ ਹਟਦੀ ਕਹਿੰਦੀ।
ਮੈਂ ਕਿਹਾ ਅੱਜ ਵਿਆਹ ਆ, ਚੱਲਣ ਦੇ। ਰੋਜ਼ੀ ਕਹਿੰਦੀ ਮੈਥੋਂ ਮੇਕਅਪ ਨਹੀਂ ਹੁੰਦਾ। ਮੈਂ ਕਿਹਾ ਰੋਜ਼ੀ, ਅੱਜ ਤੈਨੂੰ ਮੇਕਅਪ ਕਰਨਾ ਹੀ ਪੈਣਾ ਹੈ। ਅੱਜ ਮੈਂ ਕਿਹਾ ਪੁੱਤ ਵਿਆਹ ਆ, ਡਲ ਲੱਗਾਂਗੇ ਆਪਾਂ ਨੇ ਤਾਂ। ਹੈ ਨਹੀਂ ਸਰੀਰ, ਪਰ ਚਲੋ ਦੱਬ ਕੇ ਕੰਮ ਕਰਾਂਗੇ। ਪਰਮਾਤਮਾ ਸੁੱਖ ਰੱਖੇ, ਸਾਰੇ ਵਧੀਆ ਰਹਿਣ।
ਹੌਸਲਾ ਰੱਖੇ। ਬਈ ਆ ਕੁੜੀ ਦੀ ਸਹੇਲੀ ਨਹੀਂ ਆਈ, ਇਹ ਦੁੱਖ ਚ ਹੈ ਫਿਲਹਾਲ।
ਆ ਰਹੀ ਆ ਉਹ।
ਮਿੰਟ ਵੀਹ ਖੜ ਜਾਓ। ਇਹ ਦੇਖੋ, ਇਹ ਮੈਂ ਕੈਮਰੇ 'ਚ ਕੂਕਾਂ ਮਾਰਦੀ ਦਿਖਾਉਂ ਤੁਹਾਨੂੰ, ਮੈਂ ਕਿਤੇ ਵਿੱਚ ਕੂਕਾਂ ਮਾਰਦੀ ਦਿਖਾਉਂ।
ਕਿੰਨੇ ਦਾ ਆਇਆ ਸੀ ਇਹ ਵਾਲਾ ਸੂਟ? ਬਹੁਤ ਸੋਹਣਾ। ਤੂੰ ਮਹਿੰਗਾ ਲਿਆ।
ਮੈਂ ਲੱਗਿਆ ਪੰਦਰਾਂ ਸੌ।
ਕਿੱਥੋਂ ਲਿਆ? ਕਿੱਥੋਂ ਕਿੱਥੋਂ ਲਿਆ ਤੂੰ?
ਇਹ ਬਈ ਆਪਣਾ ਕੀ ਕਹਿੰਦੇ ਨੇ, ਰਹਿੰਦ ਖੂੰਦ
ਰਹਿੰਦ ਖੂੰਦ।
ਖਾਮ ਖਾ ਜਿੰਨੇ ਵੀ ਨਾਮ ਨੇ ਆਪਣੇ ਆਲਤੂ ਫਾਲਤੂ ਇੰਡੀਆ 'ਚ, ਉਹ ਇਹਨਾਂ ਦੇ ਇਹਨਾਂ ਲਈ ਸਨਮਾਨ ਚਿੰਨ੍ਹ ਹਾਮੀ ਭਰ ਬਈ।
ਹਾਂਜੀ,
ਹਾਂਜੀ, ਆਹ ਧੱਕੇ ਨਾਲ।
ਗੱਲ ਦਾ ਨਹੀਂ ਪਤਾ ਮੈਨੂੰ, ਪਰ ਹਾਂਜੀ, ਕਿਉਂਕਿ ਬਾਈ ਨੇ ਕਿਹਾ ਹਾਂਜੀ ਕਹਿਣਾ ਤਾਂ ਮਤਲਬ ਕਹਿਣਾ
ਤੇ ਨਹੀਂ ਨਹੀਂ ਚਲੋ ਬੇਇੱਜ਼ਤੀ ਬਹੁਤ ਹੋ ਗਈ ਤੇ ਹੁਣ ਥੋੜੀ ਇੱਜ਼ਤ ਕਰੋ। ਇਹ ਸਾਡੇ ਐਡੀਟਰ ਸਾਹਿਬ ਅਹ ਗੁਰਪ੍ਰੀਤ ਸਿੰਘ ਕਿੱਡ ਤੇ ਨਵ- ਓਏ ਆ ਕੀ ਐ ਨਹੀਂ, ਨਵੋਦਿਆ ਦੇ ਪੜ੍ਹੇ ਹੋਏ ਨੇ ਤੇ ਡਿਗਰੀਆਂ ਨੇ ਤੁਹਾਨੂੰ ਦੱਸ ਨਹੀਂ ਸਕਦੇ ਇੰਨੀਆਂ ਕੁ ਨੇ ਵੀ ਬਸ ਇਹ ਬੰਦੇ ਨੂੰ ਖੜੇ ਖੜੇ ਨੂੰ ਵੇਚ ਕੇ ਖਾ ਜਾਣ ਡਿਗਰੀ
ਹੈ। ਓਏ ਮੈਨੂੰ ਅੱਜ ਪਤਾ ਲੱਗਿਆ, ਪਰ ਇਹ ਬੰਦਾ ਖਾਂਦਾ ਨਹੀਂ ਕਿਸੇ ਨੂੰ, ਬਹੁਤ ਨਰਮ ਆ। ਜਿਹੜੇ ਬੰਦਿਆਂ ਨੂੰ ਖਾ ਜਾਂਦੇ ਉਹਨਾਂ ਨੂੰ ਬਚਾਉਣ ਵਾਲਾ ਬੰਦਾ
ਡਿਗਰੀਆਂ ਦੇ ਉੱਤੇ
ਹਾਂ,
ਹੈਨਾ।
ਹੈਂ।
ਮਾਣ ਆ ਬੱਬੇ ਯਾਰ ਮੈਨੂੰ ਤਾਂ ਸੌ ਬੱਬੇ, ਸੀਰੀਅਸਲੀ ਕਹਿਣਾ,
ਹਾਂ ਬਈ
ਕਿਉਂਕਿ ਜਿਹੜੇ ਹਨਾ ਉਹ ਆ, ਜਿਹਦੀ ਵੀ ਕੋਈ ਪ੍ਰੋਬਲਮ ਆ ਜੇ ਹਰ ਇੱਕ ਤੈਨੂੰ ਕਹਿੰਦਾ, ਆਪਣੇ ਸੈੱਟ ਤੇ ਤਾਂ ਸਾਰੀ ਕਹਿੰਦਾ, ਬਾਹਰੋਂ ਵੀ ਕਹਿੰਦੇ ਆ।
ਬੋਲੋ ਵੀ ਕੁਛ ਹੁਣ।
ਬਹੁਤ
ਸੌਣ ਲੱਗੇ।
ਹੁਣ ਥੋੜਾ ਜਿਹਾ ਸ਼ਾਮ ਦਾ ਟਾਈਮ ਸੀਗਾ, ਆਪਾਂ ਲਾ ਲਏ।
ਬਾਈ ਬਣ ਕੇ ਕੀ ਬਣਾ ਯਾਰ ਦੇ ਨੂੰ ਆ ਫੜ ਲਈ ਇਹ ਤੋਂ ਬਸ ਖੰਡ ਇੰਨਾ ਨਾ ਬਣਾਇਆ ਕਰ।
ਪੈਗ ਪੈਗ ਲਾ ਲਿਆ।
ਇਹ ਮੈਂ
ਹਾਂਜੀ, ਕਿਵੇਂ ਲੱਗਾ ਸਾਨੂੰ ਸ਼ੂਟ ਕਰਕੇ?
ਸ਼ੂਟ ਕਰਕੇ ਤਾਂ ਠੀਕ ਲੱਗ ਰਿਹਾ, ਪਰ ਜਿਹੜੇ ਹਿਸਾਬ ਦੀ ਗਰਮੀ ਆ, ਬੁਰਾ ਹਾਲ ਹੋਇਆ ਪਿਆ ਬਾਬੇ, ਮਤਲਬ ਦੱਸ ਵੀ ਨਹੀਂ ਸਕਦੇ, ਇੰਨਾ ਕੁ ਬੁਰਾ ਹਾਲ ਹੋ ਰਿਹਾ, ਗਰਮੀ ਬਹੁਤ ਜ਼ਿਆਦਾ।
ਗਰਮੀ ਹੈਗੀ ਹੈ।
ਹਾਂ, ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ, ਪਰ ਫਿਰ ਵੀ ਅਸੀਂ ਕਰ ਰਹੇ ਹਾਂ। ਸਾਡੇ ਆਰਟਿਸਟ ਸਾਰੇ ਮਿਹਨਤ ਕਰ ਰਹੇ ਆ, ਬਹੁਤ ਅੱਛਾ ਕੰਮ ਕਰ ਰਹੇ ਆ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ ਸਾਡਾ ਕੰਮ ਤੇ ਲਵ you ਆ ਸਾਰਿਆਂ ਨੂੰ। ਸ਼ੇਅਰ ਕਰੋ ਇਹਨੂੰ, ਕਮੈਂਟ ਕਰਿਓ, ਹਨਾ। ਅ, ਹਾਂਜੀ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਵੀਰੇ।
ਕਿਉਂ ਜੀ?
ਆਨੰਦ ਮੰਗਲ ਲੱਗ ਰਿਹਾ ਹੈ, ਨਜ਼ਾਰਾ ਆ ਰਿਹਾ ਹੈ, ਮੀਂਹ ਪੈ ਰਿਹਾ।
ਸ਼ੂਟ ਦੇਖ ਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਨਾ, ਮੀਂਹ ਪੈ ਰਿਹਾ।
ਮੀਂਹ ਪਈ ਜਾਂਦਾ।
ਐਡੇ ਐਡੇ ਕੂਲਰ ਲੱਗੀ, ਮੀਂਹ ਆਪੇ ਪਈ ਜਾਂਦਾ। ਟੇਢਾ ਕਰੀ, ਟੇਢਾ ਬੋਲ, ਐਂ ਕਰੀ ਫੋਨ ਨੂੰ ਟੇਢਾ ਘੁਮਾ ਦੇ, ਐਂ ਗਿੰਬਲ ਨਹੀਂ ਹਾਂ ਕਿਉਂ।
ਚਾਚੀ ਕੁੜੀ ਦਾ ਨਾਲਾ ਗੁੱਛਿਆਂ ਵਾਲਾ, ਉੱਤੇ ਨਾਭਾ।
ਐਕਸ਼ਨ।
ਵੀਰ ਮੇਰੇ ਦਾ ਵਿਆਹ ਆ ਗਿਆ, ਵੀਰ ਮੇਰੇ ਦਾ ਵਿਆਹ ਆ ਗਿਆ।
ਹੁਣ ਦੱਸੋ ਕੁਛ। ਕਹਿੰਦੇ ਕਿੰਨੇ ਵੱਜ ਗਏ ਬਾਈ? ਕਹਿੰਦੇ ਬਾਈ ਜਿਹਦਾ ਵਿਆਹ ਗਾ ਇੰਨਾ ਚਾਅ, ਵਿਆਹ ਵਾਲੇ ਮੁੰਡੇ ਨੂੰ ਚਾਅ ਨਹੀਂ ਹੈਗਾ, ਵਿਆਹ ਵਾਲੇ ਮੁੰਡੇ ਨੂੰ ਨੀਂਦ ਆ ਰਹੀ ਆ, ਕਿਉਂਕਿ ਫਿਰ ਵਿਆਹ ਤੋਂ ਬਾਅਦ ਰਾਤ ਨੂੰ ਜਾਗਣਾ ਪਊਣਾ।
ਰਾਤ ਵੀ ਜਾਗਦਾ ਰਿਹਾ ਨਾ।
ਵਿਆਹ ਤੋਂ ਬਾਅਦ ਤਾਂ ਜਾਗਣਾ ਹੀ ਪਊ, ਹਨਾ ਬਾਈ? ਸੌਂ ਜਾਏਗਾ? ਸੌਣ ਨਹੀਂ ਦੇਣਾ। ਕਹਿੰਦੇ ਬਾਈ ਸਾਰੇ ਆਰਟਿਸਟ ਪਹੁੰਚ ਚੁੱਕੇ ਆ। ਆਪਣੇ ਖੜੇ ਮੈਂਬਰ ਸਾਹਿਬ।
ਕੀ ਹਾਲ ਹੈ ਜੀ?
Good morning sir.
ਦੁਪਹਿਰ ਵਾਲੀ ਗੁੱਡ ਮਾਰਨਿੰਗ।
ਆ ਕੋਈ ਮਰਜ਼ੀ ਲਾ ਲਓ।
ਹਾਂਜੀ?
ਕੋਈ ਮਰਜ਼ੀ ਲਾ ਲਓ, ਹੈਗੀ ਗੁੱਡ ਹੈਗੀ ਆ।
ਹਾਂ, ਗੁੱਡ ਮਾਰਨਿੰਗ ਹੈਗੀ ਆ, ਪਰ ਹੈਗੀ ਦੁਪਹਿਰ ਵਾਲੀ ਆ।
ਹਾਂ ਜੀ।
ਹੋਰ?
ਹੋਰ ਕੀ ਹਾਲ ਆ?
ਪੂਰੀ ਹੋ ਗਈ?
ਮੈਂ ਤਾਂ
ਹਾਲ ਬਹੁਤ ਵਧੀਆ ਤੇ ਫਿਲਹਾਲ ਕੰਮ ਤੇ ਲੱਗਣ ਦੀ ਸਲਾਹ, ਅਹ ਬਸ ਚਿੱਪ ਕੱਢ ਦਾਂਗੇ। ਗਰਮੀ ਵੀ ਕਹਿੰਦੀ ਅਸੀਂ ਤੇਰਾ ਦੇਣਾ ਕੀ ਹੈ, ਤੇ ਅਸੀਂ ਗਰਮੀ ਨੂੰ ਕਹਿੰਦੇ ਆ ਵੀ ਅਸੀਂ ਦਬਦੇ ਨਹੀਂ। ਗੁੱਡ।
ਕਹਿੰਦੇ ਭਾਈ ਸਾਡੇ ਮੈਡਮ ਜੀ ਨੇ ਇੱਕ ਡਾਊਨ
ਮੈਂ ਕਿਸ ਐਡਵਾਂਸ ਪੰਜ ਛੇ ਦਿਨ ਪਹਿਲਾਂ ਭਰੇ ਹੁੰਦੀ ਸੀ, ਪਤਾ ਨਹੀਂ ਕਿਵੇਂ ਚੱਕ ਕੇ ਬਲੌਕ ਉਹ ਆਪ
ਮੇਰੇ ਪਿਓ ਦੇ ਸਾਲਾ ਦਾ ਬਾਹ ਭੱਜ ਜਾ।
ਹਾਂਜੀ।
ਪੈਸੇ ਕੋਈ ਹੋਰ ਖਾ ਗਿਆ ਹੋਣਾ, ਉਹਨੇ ਚੱਕ ਕੇ ਬਲੌਕ ਕਰਤਾ ਹੋਣਾ।
ਨਹੀਂ, ਪੈਸੇ ਤਾਂ ਕਿਸ਼ਤ ਤਾਂ ਆ ਜਿਹੜੀ ਵੀ ਆਪਾਂ
ਹਾਂ, ਰਾਤ ਵਾਲੀ ਕੁੜੀ
ਹਾਂ ਓਏ।
ਖਾਤੇ ਤੋਂ ਕਿਸ਼ਤ ਕਟਾਓ, ਨਹੀਂ ਉਹ ਬਾਉਂਸ ਮੰਨੀ ਜਾਂਦੀ।
ਨਹੀਂ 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 ਬੁੱਗੇ ਆਏ ਨਹੀਂ।
ਗੁਰਪ੍ਰੀਤ ਰਾਤ ਵਾਲੀ ਕੁੜੀ ਹੈ।
ਪੇਮੈਂਟ ਤੋਂ ਪਹਿਲਾਂ ਆਏ ਕਿਵੇਂ ਤੇਲ
ਰਾਤ ਵਾਲੀ ਕੁੜੀ।
ਲਾੜੀ।
ਹਾਂਜੀ ਸਰ, ਕੈਸੇ
ਕੀ ਹਾਲ ਚਾਲ? ਰੈਡੀ ਹੋ?
ਆਪਾਂ ਰੈਡੀ ਆ ਭਰਾਵਾ ਜਮਾ।
ਆਓ ਕੁੜੀਏ।
ਬਸ ਕੰਮ ਕੰਮ ਸਟਾਰਟ ਕਰੋ।
ਮਾਮੇ, ਅੱਜ ਤਾਂ ਵਿਆਹ ਹੈ।
ਆਓ ਵਾਹ, ਕਹਿੰਦੇ ਅੱਜ ਲੱਗ ਰਿਹਾ ਨਾ ਵਿਆਹ ਜਾਣੇ।
ਸਾਡੇ ਪਾਉਂਦੇ ਨੇ ਇੰਨਾ। ਸਾਡੇ ਇੰਨਾ ਗੋਲਡ ਹੀ ਪਾਉਂਦੇ ਨੇ ਵਿਆਹ 'ਚ, ਬਿਛੂਆ, ਪਾਇਲ, ਹਰ ਇੱਕ ਚੀਜ਼ ਚੱਲੇਗੀ।
ਜਦੋਂ ਜਦੋਂ ਵਿਆਹ ਤੇ ਆਏ ਇੱਕ ਅੱਧਾ ਮੈਨੂੰ
ਗੋਲਡ ਦਾ ਨਹੀਂ, ਗੋਲਡ ਵੀ ਪਾਉਂਦੇ ਆ।
ਕੁੜੀ ਕੁੜੀ ਨੂੰ ਮਾਣਾ ਹੈਗਾ ਉਹ ਸਾਰਾ ਕੁਝ ਕਰਦਾ।
ਮੇਰੀ ਗੱਲ ਸੁਣ।
ਰਾਜਦੀਪ ਹੈ ਜਿਹੜਾ ਕੱਲ ਦਾ ਕਹੀ ਜਾਂਦਾ, ਮੈਡਮ ਤੁਸੀਂ ਤਿਆਰ ਕਾਹਤੋਂ ਨਹੀਂ ਹੋ ਰਹੇ?
ਨਜ਼ਰ ਲੱਗ ਨਜ਼ਰ ਲੱਗ।
ਕਾਲਾ ਟਿੱਕਾ ਲਾਇਆ ਹੈ।
ਨਹੀਂ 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 ਨਹੀਂ, ਬਸ।
ਨਾਨੀ।
ਪਾਣੀ ਪੀ ਲਓ ਬਾਈ।
ਆਉਂਗੀ ਤਾਂ ਗੱਡੀ ਤੇ ਆਉਂਗੀ, ਗਰਮੀ ਬਹੁਤ ਆ, ਮੈਂ ਨਹੀਂ।
ਤੇਰੇ ਤੂੰ ਤਾਂ ਤੂੰ ਤਾਂ ਨਹੀਂ ਤੈਨੂੰ ਭੂਆ ਵਰਦੀ ਹੈ।
ਪਾਣੀ ਪੀਣਾ ਪਾਣੀ?
ਬਈ ਇਹਨਾਂ ਦਾ ਇੰਟਰੋ ਕਰਾ।
ਪਾਣੀ ਪੀਣਾ ਤੂੰ ਪਾਣੀ?
ਨਾ ਵੀਰੇ, thank you ਯਾਰ।
ਇਹਨਾਂ ਦਾ intro ਕਰਾ। ਜੱਸ ਭਾਈ ਹੈ ਬਈ, ਇਹ ਸਾਡੀ ਬਹੁਤ ਸੇਵਾ ਕਰਦਾ ਆ।
ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ।
ਬਹੁਤ ਜ਼ਿਆਦਾ ਵੱਡਾ ਯੋਗਦਾਨ ਆ, ਕਸਮ ਨਾਲ।
ਕੀ ਕਰਨਾ ਮੈਂ ਦਫ਼ਤਰ ਰੋਟੀ
ਅਸਾਂ ਕੱਲਾ ਤਿਆਰ ਕਰਨਾ। ਤਿਆਰ ਹੀ ਹੋਣਾ ਹੁੰਦਾ, ਬਟ ਇਹ ਬੰਦਾ ਹੈ ਕਿ ਜਿਹੜਾ ਭੱਜ ਕੇ ਗੱਡੀ ਦੇ ਲਵੇ ਵੀ ਆਉਂਦੇ ਨੇ, ਸਮਾਨ ਵੀ ਲੈ ਕੇ ਆਉਂਦੇ, ਸਾਨੂੰ ਰੋਟੀ ਪਾਣੀ ਵੀ ਪੁੱਛਦੇ ਨੇ ਤੇ ਸਾਨੂੰ ਪਾਣੀ ਵੀ, ਹਰ ਇੱਕ ਚੀਜ਼ ਟਾਈਮ ਤੇ ਦਿੰਦੇ।
ਸਾਰਿਆਂ ਦੀ ਕੇਅਰ ਕਰਦੇ ਨੇ।
ਸਾਰਿਆਂ ਦੀ ਕੇਅਰ ਕਰਦਾ।
ਸਾਰਿਆਂ ਦੀ ਸੇਵਾ ਕਰਦੇ ਨੇ, ਬਹੁਤ ਨਾਈਸ ਨੇ।
ਸਕੈਨਰ ਭੇਜ ਦੀ ਚੰਗਾ, ਪੰਜ ਪੰਜ ਸੌ ਪਵਾ ਦਿਓ।
ਲਿਆ ਦੋ ਹੁਣ ਹੈ।
ਸਕੈਨਰ ਆਜੂ ਗਰੁੱਪ 'ਚ, ਪੰਜ ਪੰਜ ਸੌ ਪਾ ਦਿਓ ਬਈ। ਮੈਡਮ ਜੀ, ਸਕੈਨਰ ਆਜੂ ਗਰੁੱਪ 'ਚ, ਪੰਜ ਪੰਜ ਸੌ ਪਾ ਦਿਓ।
ਲੋਨ ਦੀ ਲੋੜ ਹੀ ਕਰਦੇ ਆ ਬਸ ਮੈਨੂੰ।
ਚਾਹੀਦਾ ਹੈ।
ਪਾ ਦਿਓ।
ਰਾਜੂ ਨੇ ਪੇਮੈਂਟ ਦੇ ਦਿੱਤੀ, ਜ਼ਰੂਰ ਪਾ ਦਾਂਗੇ। ਰਾਜੂ ਪੇਮੈਂਟ ਭਰ ਦੇ।
ਆਹ ਕਿਵੇਂ ਇਕੱਲੇ ਫਿਰਦੇ? ਸਹੇਲੀ ਨਹੀਂ ਆਏ ਤੁਹਾਡੇ?
ਮਾਤਾ ਨਾਲ ਆਉਂਗੀ, ਮਾਤਾ ਕੱਲੇ ਰਹਿ ਗਈ ਸੀ।
ਤੁਸੀਂ ਇਕੱਲੇ ਕਿਵੇਂ ਆ ਗਏ?
ਦੀਦੀ ਉਹਨਾਂ ਨਾਲ ਆਇਆ, ਮੈਂ ਕੱਲੀ।
ਤਾਂ ਹੀ ਚੁੱਪੇ ਕਰਦੇ ਖੜੇ ਹੋਏ।
ਨਾ ਨਾ, ਉਹ ਤਾਂ ਜਗ੍ਹਾ ਨਹੀਂ ਸੀ, ਉਹ ਨਾਨੀ ਨਾਲ ਆ ਰਹੀ ਹੈ।
ਹਾਂ, ਫੇਰ ਵੀ ਨਹੀਂ ਆਉਂਦੀ ਇਹ।
ਚੱਲ ਪਤਾ ਨਹੀਂ।
ਪਤਾ ਉਹ ਨਾ।
ਆ ਆ।
ਬਿਮਾਰ ਹੋ ਗਈ?
ਓਏ ਜੱਫੀਆਂ ਜੁੱਫੀਆਂ ਪਾ ਦੇ ਉਹਨੂੰ ਵਿਚਾਰੀ ਨੂੰ।
ਜੋ ਕਹਿਣੀ ਕੀ ਕੀ ਤਕੜਾਈ ਕਰੀ ਕੰਮ ਕਰ।
ਜੱਫੀ ਜੁੱਫੀ ਪਾ ਦੋ।
ਤੂੰ ਲੱਖ ਰੁਪਈਆ ਬਹੁਤ ਆ, ਬਾਲਾ ਮੋਟਾ ਢੱਡ ਨਾ ਮੁੱਖੀਆ ਬਣ ਗਈ।
ਆ ਵੀ ਗਿਆ ਸੀ ਤੂੰ।
ਹਾਈ ਆਪ ਦਾ ਬੰਦਾ ਸਾਈਦਾ ਸਾਈਦਾ ਜਿਹਾ ਝਟਕਾ ਦੇਵਾਂਗੇ ਵੀ ਮਰ ਰਿਹਾ, ਪਤਾ ਵੀ ਨਾ ਲੱਗੇ।
ਕੀ ਹੋ ਗਿਆ?
ਬਲੌਗ ਬਲੌਗ ਬਣਾ ਕੱਟੀ, ਬਲੌਗ ਕੱਟ, ਬਲੌਗ।
ਕੋਈ ਕਹਿੰਦੇ ਸਾਰੇ ਆਰਟਿਸਟ ਆ ਚੁੱਕੇ ਆ। ਹੈਗੇ ਆਪਣੇ ਮੋ ਮੋ- ਇਹਨਾਂ ਨੂੰ ਅਨਫੋਲੋ ਕਰ ਦੋ। ਆ ਆਪਣੇ ਹੈਗੇ ਸਰ।
ਕੱਲ ਵਾਹ ਬੜਾ ਕੰਮ ਸੀ ਉੱਥੇ।
ਕਿਵੇਂ ਆੜੀ, ਕੀ ਹੋ ਗਿਆ?
ਇਹ ਆਪਣਾ ਭਾਈ ਹੈਗਾ ਡੀਓਪੀ ਸਿੰਘ ਰਾਜੂ ਮਾਨਸਾ ਵਾਲਾ।
ਇਹ ਡੀਓਪੀ ਨਹੀਂ ਇਸ ਟਾਈਮ ਇੱਥੇ।
ਇਹ ਹੁਣ ਕੀ ਹੈ ਇੱਥੇ ਐਕਟਰ?
ਇਹ ਇਹਨੂੰ ਪਤਾ ਕੀ ਹੈ।
ਕੀ ਹੈ ਬਈ? ਹਾਂ, ਜੱਫੀ ਹੋ ਜੇ ਇੱਕ ਘੈਂਟ ਜੀ।
ਕਿਉਂ ਜੱਫੀ ਕੀ ਕਰਦਾ ਭਾਈ ਤੇ ਜਾਣਦੇ ਨਹੀਂ। ਮੋਟਾ ਹੋ ਗਿਆ ਮੜਾ ਆਈ ਪੈਸੇ ਸੱਟੇ ਬਤਾਉ, ਬਥੇਰੇ ਪੈਸੇ ਸੱਟੇ ਆ। ਬਥੇਰੇ ਪੈਸੇ ਸੱਟੇ। ਪੀਟਰ ਜਿਹੜਾ ਦਾ ਟਾਈਮ ਬੜਾ ਲੱਗਦਾ।
ਕਿੱਥੋਂ ਚ ਲਿਆਉਣਾ ਹੈ?
ਪਿੰਡੋਂ ਮੰਗਾਉਣਾ ਵਾ।
ਤੇ ਕਹਿ ਫਿਰ ਜਦੋਂ ਨੂੰ ਤਿਆਰ ਹੋਵੋਗੇ।
ਆ ਜੂ ਉਦੋਂ ਉਦੋਂ ਤਾਂ ਤਿਆਰੀ ਤਿਆਰੀ ਹੋਣੀ ਆ।
ਹੁਣ ਮੈਂ ਪਿੰਡ ਕਿਹਨੂੰ ਲਾਵਾਂ ਯਾਰ?
ਤੂੰ ਪੁੱਛਦਾ ਸੀ
ਮੈਂ ਕਹਿਣਾ ਹੈ ਨਹੀਂ ਨਿਗਾਹ 'ਚ ਕੋਈ।
ਮਿਲਣ ਨੂੰ ਕੀ ਆ, ਮਿਲ ਜੂਗਾ, ਲੱਭੇ ਤੋਂ ਰੱਬ ਲੱਭਦਾ।
ਮੈਂ ਲਿਆਤੀ।
ਲੈਤੀ
ਕਿੱਥੇ ਆ? ਕਿੱਥੇ ਆ?
ਲਿਆ ਦਿੰਦੇ ਆ ਹੁਣ ਲਿਆ।
ਚਾਹੀਦੀ ਹੈ।
ਜਵਾਕ ਨੇ ਇੱਥੇ ਛੱਡ ਤੇ ਦੋ ਤੁਹਾਨੂੰ ਚਾਕਲੇਟਾਂ ਮੰਗਿਆ, ਤੁਸੀਂ ਚਾਕਲੇਟ ਨਹੀਂ ਲਿਆ ਕੇ।
ਕਹਿੰਦੇ ਮਿੱਤਰੋ ਵਿਆਹ ਵਾਲਾ ਘਰ ਪੂਰਾ ਰੈਡੀ ਆ। ਅੱਜ ਦਿਨ ਹੈ ਤੀਜਾ ਸ਼ੂਟ ਦਾ। ਮਾਹੌਲ ਪੂਰਾ ਭਖਿਆ ਪਿਆ। ਕਹਿੰਦੇ ਪੰਜ ਵਜੇ ਦੇ ਉੱਠਿਆ, ਦੋ ਵੱਜ ਗਏ, ਹਜੇ ਤੱਕ ਸੀਨ ਨਹੀਂ ਸਟਾਰਟ ਹੋਇਆ। ਬਹੁਤ ਹੀ ਘੈਂਟ ਮਾਹੌਲ, ਸਾਰਾ ਗਰਮੋ ਗਰਮੀ ਹੋ ਰਿਹਾ ਆ। ਮੈਡਮ ਜੀ ਬਿਮਾਰ ਸੀ, ਹੁਣ ਹੋ ਗਏ ਸੈੱਟ। ਅੰਦਰ ਦੇਖੋ ਮਾਹੌਲ ਆ। ਸਾਡਾ ਸਰ, ਸਾਡੇ ਸੀਨੀਅਰ ਸਰ, ਇੱਧਰ ਲੇਡੀਜ਼ ਤਿਆਰੀ ਵਿਆਰੀ ਕਰ ਰਹੇ ਨੇ।
ਹੱਗਣ ਮੂਤਰ ਪਿੱਛੇ ਵੀ ਤੂੰ ਕੈਮਰਾ ਲਾ ਲੈਣਾ ਗਾ। ਹਾਂ, ਸੱਚੀ ਬਣਾਈ ਜਾਂਦਾ ਹੈ।
ਉਹ ਕਰਨਾ ਹਨਾ, ਮਾਮਾ ਰੁੱਸਿਆ ਵਾ,
ਹੂੰ
ਹੂੰ ਹਾਂ,
ਇੱਥੋਂ ਚੱਕ ਦੇ।
ਠੀਕ ਹੈ, ਓਕੇ।
ਰੁੱਸੇ ਤੋਂ ਚੱਕ ਲੋ ਤੇ ਮੈਂ ਜਾਗੋ ਵਾਪਸ ਕਰਦਾ, ਜਾਗੋ ਵਾਪਸ ਕਰਨੀ
ਕਰ ਦੇਗਾ ਤੂੰ? ਹੁਣ ਤੂੰ ਜਾਏਗਾ
ਡਬੋ ਦੇ
ਤੇ ਹੋਰ ਕੀ ਹੁੰਦਾ, ਕੰਮ ਤਾਂ ਕਰਨੀ ਨੇ, ਕੰਮ ਵੀ ਨਾਲ ਨਾਲ ਨਿਬੇੜਨੀ ਪੈਣਗੇ।
ਬ- ਨਹੀਂ ਹੁੰਦਾ ਉਹ ਕਿਵੇਂ ਤੂੰ ਛੱਡਣੀ ਆ
ਉਹਨੂੰ, ਡਬੋ ਦੇ ਵਿੱਚ।
ਉਹਦੇ ਰੈਂਟ ਪਊਗਾ, ਉਹਦੇ ਰੈਂਟ ਪੈਣਗੇ ਪੰਜ ਸੌ।
ਇੱਥੇ? ਮੈਂ ਤੈਨੂੰ ਦੇਖੀ ਜਾਊ। ਕਿੰਨਾ ਰੈਂਟ ਆ ਉਹਦਾ? ਕਿੰਨਾ ਰੈਂਟ ਇੱਕ ਦਿਨ ਦਾ? ਹੱਥ ਨੇ ਛੱਡ, ਇੱਕ ਦਿਨ ਹੋਰ ਸੀ ਆਹ ਤਾਂ ਨਿਬੇੜੀ ਅੱਜ ਦਾ ਫਿਰ।
ਕੀ ਕੀ ਹੋ ਗਿਆ? ਚਾਹ ਪੀ ਲਾ, એનર્ਜੀ ਡਰਿੰਕ।
ਰਿੰਗ ਪੀਂਦਾ ਨਹੀਂ ਮੈਂ ਵਿੱਚ।
ਚਾਹ ਪੀਣੀ ਆ।
ਮੈਂ ਤਾਂ ਆਪ ਨਹੀਂ ਪੀਂਦਾ ਯਾਰ, ਤੈਨੂੰ ਪਤਾ ਤਾਂ ਹੈਗਾ।
ਠੀਕ ਹੈ? ਸਮਝ ਗਿਆ ਹੁਣ ਮੇਰੀ ਗੱਲ? ਹੁਣ ਤੂੰ ਇੱਕ ਤਾਂ ਉਹ ਸੈੱਟ ਤਿਆਰ ਕਰਾ ਦੇ, ਉਹ ਸੈੱਟ ਤਿਆਰ ਕਰਾ ਕੇ ਨਾਲ ਦੀ ਨਾਲ ਕੱਪੜੇ ਪਾ।
ਉਹ ਮੈਂ ਕਰਾ ਦਿੰਦਾ।
ਕਹਿੰਦੇ ਗਰਮਾ ਗਰਮ ਪਕੌੜੇ, ਪਕੌੜੇ ਚੱਲ ਰਹੇ ਨੇ, ਪਕੌੜੇ।
ਕਹਿੰਦੇ ਕੀ ਬਣੀ ਜਾਂਦਾ ਹੈ?
ਕਹਿੰਦੇ ਇਹਨਾਂ ਨੂੰ ਕਹਿੰਦੇ ਆ ਆਲੂ ਵਾਲੇ ਪਕੌੜੇ, ਫਿੰਗਰ ਜੇ ਬਣਾਉਣੇ ਸੀ।
ਹੈਂ?
ਫ੍ਰੈਂਚ ਫ੍ਰੈਂਚ ਫਰਾਈਜ਼ ਇਹ ਇੰਨੇ ਕਿ ਨਾਲ ਕਿ ਹੋਰ ਵੀ ਹੈ ਕਹਿੰਦੇ ਕੀ ਸੀ?
ਪਾਪੜ ਪਾਪੜ।
ਹਾਂਜੀ, ਹੋਰ ਵੀ ਨੇ ਕਹਿੰਦੇ ਕੀ ਸੀ? ਚੱਕ ਦੇ ਉਹ ਪਹਿਲੀ ਕਿਤੇ ਗਏ ਤਾਂ ਐ ਉੱਡੂ ਥਾਲ ਜਿਵੇਂ।
ਇਹ ਕਿਹੜਾ ਖਾਣਾ ਵਾਸਤੇ ਬਣਾਇਆ?
ਹੋਰ ਦਾਲ ਚ ਪਾਉਣ ਵਾਸਤੇ ਆ।
ਇਹ ਦੇਖਣ ਵਾਸਤੇ ਨੇ।
ਹੈ।
ਇਹ ਪੰਜ ਲੱਖ ਛੇ ਤੋਂ ਲੈ ਕੇ ਦਸ ਲੱਖ ਬੰਦੇ ਤੱਕ ਪਹੁੰਚਾਉਣੇ ਆ।
ਅੱਛਾ, ਦਸ ਲੱਖ ਨਹੀਂ, ਇਹ ਵੀਹ ਪੱਚੀ ਲੱਖ ਚ ਜਾਊ ਕੰਮ।
ਪੰਜ ਲੱਖ ਦਸ।
ਹੈ।
ਹਾਂ,
ਆ ਦੇਖ ਲਓ, ਚੋਰੀ ਚੋਰੀ ਹੈ ਬ్రో।
ਚੋਰੀ ਕੋਈ ਨਹੀਂ, ਪੈਸੇ ਲਾਇਆ ਤੇ ਕਿੰਨੇ ਲਾਇਆ?
ਕਿੰਨੇ?
ਵੀਹ ਤੇ ਵੀਹ, ਚਾਲੀ ਪੰਜਾਹ ਰੁਪਏ ਲਾਤੇ
ਚਾਲੀ ਪੰਜਾਹ ਲੱਖ
ਕਹਿ ਸਕਦੇ ਹੋ।
ਕਹਿ ਸਕਦੇ ਹਾਂ।
ਟਾਂਡਾ ਜਿਹਾ ਬਣਾਤਾ ਨਹੀਂ ਉਹ ਨਹੀਂ ਆਉਂਦੀ ਅੱਜ ਫਿਰ।
ਅੱਛਾ, ਕੀ ਬਣਾ ਰਹੇ ਹੋ ਤੁਸੀਂ? ਹੈਂ ਬ్రో?
ਭਰਾਵਾ, ਗਿੰਬਲ ਫੜਾ ਦੇ।
ਕਰਤਾ ਖਰਾਬ।
ਇਹ ਬਹੁਤ ਘੈਂਟ ਕੰਮ ਚੱਲ ਰਿਹਾ
ਕੀ ਬਟਨ ਇੱਥੇ ਲਾਉਣਗੇ ਯਾਰ।
ਹਲਦੀ ਲਾਣੀ ਆ ਇੱਥੇ।
ਆ। ਇਹਦੇ ਇਹਦੇ ਮੂਹਰੇ ਵੀ ਪਸੀਨੋ ਪਸੀਨੀ ਹੋ ਜਾਓ, ਕੂਲਰ ਮੂਹਰੇ।
ਸਾਨੂੰ ਤਾਂ ਬਹੁਤ ਗਰਮੀ ਲੱਗਦੀ ਆ। ਸਾਡੀ ਸਕਿਨ ਬਹੁਤ ਸਾਡੀ ਸਕਿਨ ਬਹੁਤ ਅਨਹਾਈਡਰੇਟ ਆ। ਅਸੀਂ ਪਾਣੀ ਘੱਟ ਪੀਂਦੇ ਆ।
ਆਪਣੀ ਆਪਣੀ ਕਿਹੋ ਜਿਹੀ ਆ ਓਏ?
ਕੀ?
ਅਨਹਾਈਡਰੇਟ ਆ ਕਿ ਹਾਈਡਰੇਟ ਆ ਸਕਿਨ?
ਪਤਾ ਨਹੀਂ ਤੇਰਾ ਭਰਾਵਾ, ਸਰੀਰਾਂ ਦਾ ਪਤਾ ਸਰੀਰ ਚ।
ਕਿਵੇਂ ਤਾਰੀ?
ਫੁਰਤੀ
ਮਾਹੌਲ ਪੂਰਾ ਗਰਮ ਆ।
ਸਾਡੇ ਆ ਉਹ ਬਾਹਲਾ ਕੋਈ ਨਹੀਂ ਲਿਆਉਣਾ, ਕੱਲੀ ਉਹ ਲਿਆ ਜਿਹੜੀ ਲਮਕਦੀ ਜਾਂਦੀ, ਦੋ ਲਈਓ, ਠੀਕ ਆ? ਇੱਕ ਸਰ ਇੱਕ
सर, कोई दो शब्द।
अरे पता क्या है, जो हमारा भाई है, इसकी शादी है, इसकी शादी हम आए हैं, लेकिन मैं तो ये सुझाव दूंगा कि भी कभी गर्मी में शादी मत करना, अक्टूबर में कराओ।
कैंसल।
अक्टूबर सबसे बढ़िया मौसम।
कैंसल, शादी कैंसिल करो।
हाँ, मैं तो ये सुझाव दूंगा कि शादी कैंसिल करो, तीन महीने के बाद अक्टूबर में करो। Okay, best of luck.
ये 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 आपका सुझाव इनको दो, फिर बोलना।
अरे मैं तो एक बारी बोला था, बोल दिया, बारी बारी थोड़ी बोलूंगा मैं।
ਉਹ ਮਿਲਿਆ ਨਹੀਂ।
ये ये तो ये टट्टी किसने की है?
ਐਂ ਖਾਂਦੀ ਯਾਰ।
आ,
ਮਾੜਾ ਹੋਰ ਪਾਲਾ ਬਾਬੇ। ਬੇਸਣ ਤਾਂ ਪਾਈ ਨਹੀਂ ਜੀ।
ਬੇਸਣ ਹੀ ਪਾਇਆ।
ਆ ਬੇਸਣ ਪਿਆ, ਉਰਲੇ ਪਾਸੇ ਪਾ ਲਓ, ਆ ਗੱਟੇ 'ਚ ਪਿਆ।
ਪਾਇਓ ਥੋੜਾ ਜਿਹਾ, ਥੋੜਾ ਜਿਹਾ ਪਾਇਓ।
ਸੂਟ ਨਹੀਂ।
ਕਿੱਥੇ ਸੀ ਆਪਾਂ?
ਆਪਾਂ ਲੁਧਿਆਣੇ ਸੀਗੇ।
ਹਾਂ, ਲੁਧਿਆਣੇ, ਚਲੋ। ਹਾਂ ਭਈਆ।
ਭਈਆਂ ਦੇ ਸੀਗੇ। ਸੋ ਉੱਥੇ ਤੈਨੂੰ ਪੰਜਾਬੀ ਤੇ ਸਰਦਾਰ ਬੰਦੇ ਘੱਟ ਦੇਖਣਗੇ, ਭਈਏ ਜ਼ਿਆਦਾ ਦੇਖਣਗੇ। ਇਹ ਸਮੱਸਿਆ ਹੋਰ ਕੋਈ ਨਹੀਂ। ਲੁਧਿਆਣਾ ਇੱਕ ਬਹੁਤ ਖੂਬਸੂਰਤ ਸ਼ਹਿਰ ਨੂੰ ਅਹ, ਇਹਨਾਂ ਮ- ਜਿਹਨੇ ਕਹਿੰਦੇ ਪਰਦੇਸੀਆਂ ਨੇ ਉਹ ਇੰਨਾ ਕੁ ਗੰਦਾ ਕਰਤਾ, ਮੈਂ ਕਹਿੰਦਾ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਵੀ ਉੱਥੇ ਹੁਣ ਪੈਰ ਰੱਖਣ ਨੂੰ ਵੀ ਦਿਲ ਨਹੀਂ ਕਰਦਾ, ਇੰਨੀ ਕੁ ਜ਼ਿਆਦਾ ਭਈਆ ਆ ਗਿਆ। ਸਾਰੀ ਇੰਡਸਟਰੀ ਦੇ ਵਿੱਚ ਅਹ, ਸਾਰੇ ਉੱਥੇ ਕਬਜ਼ਾ ਕਰ ਲਿਆ। ਉਹਦੇ ਕਾਰਨ ਕਰਕੇ ਲੁਧਿਆਣੇ ਨਾਲੋਂ ਮਾਰਕੀਟਾਂ ਫਿਰ ਬਾਹਰ ਜਿਹੜੀਆਂ ਬਣੀਆਂ ਨੇ, ਲੋਕ ਉੱਥੇ ਜਾਣਾ ਜ਼ਿਆਦਾ ਪਸੰਦ ਕਰਦੇ ਨੇ।
ਅੱਛਾ ਜੀ।
ਜੀ।
ਤੇ ਹੋਰ ਤੁਹਾਡਾ ਕਰੈਕਟਰ ਕੀ ਹੈ ਅੱਜ ਜੀ?
ਅੱਜ ਦੇ ਆਪਾਂ ਜਿਹੜਾ ਇਹ ਰਾਜੂ ਸੁਨਾਮ ਵਾਲੇ ਦਾ ਚੈਨਲ ਦੇ ਉੱਤੇ ਇੱਕ ਨਵੀਂ ਇਹਨਾਂ ਦੀ ਹੈ
ਮਾਨਸਾ ਵਾਲਾ, ਰਾਜੂ ਮਾਨਸਾ ਵਾਲਾ,
ਆਹ ਰਾਜੂ ਮਾਨਸਾ ਵਾਲਾ, ਇਹਦੇ ਅਹ, ਜਿਹੜਾ ਚੈਨਲ ਆ, ਇਹਦੇ ਉੱਤੇ ਜਿਹੜੀ ਅਹ, ਇਹਦੀ Jaggi sarpanch ਵਾਲੀ ਸੀਰੀਜ਼ ਚੱਲ ਰਹੀ ਆ, ਉਹਦਾ ਸ਼ਾਇਦ ਇੱਕ ਸੌ ਛਿਆਹਠਵਾਂ ਸਤਾਹਠਵਾਂ ਐਪੀਸੋਡ ਸ਼ਾਇਦ ਸ਼ੂਟ ਹੋ ਰਿਹਾ ਹੈ, ਇੱਕ ਸੌ ਅਠਾਹਠਵਾਂ।
ਅਠਾਹਠਵਾਂ। ਇਹ ਤਾਂ ਸੱਤਰ ਤੇ ਵਗ ਜੂ, ਦੋ ਤਿੰਨ ਤਾਂ ਕੱਢ ਤੇ ਗਏ।
ਦੋ ਤਿੰਨ ਇਹਦੇ ਵਿੱਚ ਆ ਗਏ।
ਐ ਨਹੀਂ ਉਹਦਾ ਚੌਂਹਠ ਚੂਹਠ ਤੇ ਵਗ ਜੇ।
ਚਾਰ ਜੁੜਦੇ ਆ ਚੌਹੱਤਰ ਤੇ।
ਨਾ ਚੌਂਹਠ ਤੇ, ਹਾਂ ਚੁਹੱਤਰ ਚੁਹੱਤਰ ਤੇ।
ਚੌਹੱਤਰ ਚੌਹੱਤਰ ਤੇ, ਹਾਂ। ਸੋ ਉਹ ਉਹ ਸ਼ੂਟ ਹੋ ਰਹੇ ਨੇ ਔਰ ਕੋਈ ਕਰੈਕਟਰ ਆ, ਖੂਬਸੂਰਤ ਕਰੈਕਟਰ। ਮੈਂ ਕਦੇ, ਮੇਰੀ ਇੱਕ ਆਦਤ ਹੈ ਕਿ ਮੈਂ ਬਹੁਤ ਘੱਟ ਮੋਬਾਈਲ ਨੂੰ ਦੇਖਦਾ, ਵਰਤਦਾ ਦੋ ਦੋ ਫੋਨ ਆ, ਪਰ ਮੈਂ ਬਹੁਤ ਘੱਟ ਮੋਬਾਈਲ ਨੂੰ ਯੂਜ਼ ਕਰਦਾ ਦੂਏ ਲੋਟ ਦੇਖਣ ਦਿਖਾਉਣ ਵਿੱਚ। ਜੇ ਮੈਂ ਦੇਖਦਾ ਵੀ ਆ ਤਾਂ ਮੈਂ ਕੁਝ ਚੰਗੀਆਂ ਚੀਜ਼ਾਂ ਨੂੰ, ਹੋਰ ਚੀਜ਼ਾਂ ਨੂੰ ਦੇਖਦਾ। ਮੈਂ ਫਿਲਮਾਂ ਬਹੁਤ ਘੱਟ ਦੇਖਦਾ, ਸ਼ਾਰਟ ਫਿਲਮਾਂ ਖਾਸ ਕਰਕੇ, ਇਹਨਾਂ ਚੀਜ਼ਾਂ ਨੂੰ, ਬਲੌਕਾਂ ਨੂੰ ਮੈਂ ਬਹੁਤ ਘੱਟ ਦੇਖਦਾ। ਇਸ ਕਰਕੇ ਮੈਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਦਾ ਕੀ ਬਲੌਕ ਆ। ਪਰ ਮੈਂ ਇਸ ਬੱਚੇ ਬਾਰੇ ਜ਼ਰੂਰ ਸੁਣਿਆ ਸੀ ਵੀ ਬਹੁਤ ਸੋਹਣਾ ਕੰਮ ਕਰ ਰਹੇ ਆ, ਵਧੀਆ ਕੰਮ ਕਰ ਰਹੇ ਆ, ਪਰ ਆ ਕੇ ਪਤਾ ਲੱਗਿਆ ਵੀ ਸੱਚੀ ਉਹ ਬਹੁਤ ਖੂਬਸੂਰਤ ਸੀ, ਬਹੁਤ ਅੱਛੀ ਆ ਟੀਮ, ਬਹੁਤ ਅੱਛੀ ਆ, ਮਿਹਨਤੀ ਟੀਮ ਆ। ਔਰ ਅੱਜ ਆ ਕੇ ਆਨੰਦ ਆਇਆ। ਬਹੁਤ ਸਾਰੀਆਂ ਪੰਜਾਬੀ ਫਿਲਮਾਂ, ਸੀਰੀਅਲ, ਵੈਬ ਸੀਰੀਜ਼, ਗਾਣੇ ਕਰਕੇ ਯਾਨੀ ਜੀ ਜਿਹੜਾ ਇੱਥੇ ਵੀ ਆਨੰਦ ਮਿਲ ਰਿਹਾ, ਪਤਾ ਨਹੀਂ ਐਂ ਹੀ ਲੱਗਦਾ ਹੁੰਦਾ ਜਿਵੇਂ ਆਪਾਂ ਨੂੰ ਗਰਮੀ ਨਹੀਂ ਲੱਗਦੀ ਹੁੰਦੀ ਵੀ ਅੱਜ ਗਰਮੀ ਜ਼ਿਆਦਾ ਯਾਰ, ਹਨਾ, ਵੀ ਕੱਲ ਤਾਂ ਠੀਕ ਸੀ ਹਲੇ, ਉਹ ਉਸ ਤਰੀਕੇ ਨਾਲ ਹੁੰਦਾ। ਜਦੋਂ ਤੁਸੀਂ ਕਿਸੇ ਸੈੱਟ ਤੇ ਜਾਂਦੇ ਹੋ, ਉੱਥੇ ਦੇ ਕੁਝ ਲੋਕ ਤੁਹਾਨੂੰ ਜਦੋਂ ਮਿਲਦੇ ਨੇ, ਉਹ ਆਪਣੇ ਆਪ 'ਚ ਵਧੀਆ ਹੁੰਦੇ ਨੇ। ਉਸ ਕਰਕੇ ਤੁਹਾਨੂੰ ਹਰ ਹਰ ਸੈੱਟ ਤੇ ਜਾ ਕੇ ਇਹ ਅਹਿਸਾਸ ਹੁੰਦਾ, ਯਾਰ ਇੱਥੇ ਬਹੁਤ ਵਧੀਆ ਲੋਕ ਮਿਲੇ ਨੇ। ਪਹਿਲਾਂ ਵੀ ਲੋਕ ਵਧੀਆ ਹੀ ਹੁੰਦੇ ਨੇ, ਪਹਿਲਾਂ ਵੀ ਥੋੜੇ ਸੈੱਟਾਂ ਤੇ ਮਿਲੇ ਹੁੰਦੇ ਨੇ, ਪਰ ਇੱਥੇ ਵੀ ਆ ਕੇ ਆਨੰਦ ਲੱਗਿਆ। ਮੈਰਿਜ ਦੀ ਚੱਲ ਰਹੀ ਆ ਤੇ ਮੈਂ ਮਾਮੇ ਦਾ ਰੋਲ ਅਦਾ ਕਰ ਰਿਹਾ ਤੇ ਕੋਸ਼ਿਸ਼ ਕਰ ਰਿਹਾ। ਇਹਦੇ ਵਿੱਚ ਇੱਕ ਮੇਰਾ ਬਿਲਕੁਲ ਵੱਖਰਾ ਰੋਲ ਆ, ਬਦਮਾਸ਼ ਵੀ ਆ ਤੇ ਥੋੜੀ ਬੁੱਗਾ ਬੁੱਗਾ ਮੈਨੂੰ ਤੁਹਾਨੂੰ ਤਕੀਆ ਕਲਾਮ ਮੇਰਾ ਮਿਲੂਗਾ, ਔਰ ਕਮੇਡੀ ਵੀ ਥੋੜੀ ਜਿਹੀ ਵਿੱਚ ਨਾਲ ਰੱਖੀ ਆ ਕਿ ਇਹ ਕਰੈਕਟਰ ਆਪਣੇ ਆਪ ਚ ਊਂ ਬਦਮਾਸ਼ ਬਣਦਾ ਪਰ ਹੈਗਾ ਫਨੀ ਜਿਹਾ ਕਰੈਕਟਰ ਆ।
ਬੁੱਗੇ ਵਾਲਾ।
ਸੋ ਉਹ ਦੋ ਚੀਜ਼ਾਂ ਨੂੰ ਮਿਕਸਚਰ ਕਰਕੇ ਆਪਾਂ ਜਿਹੜਾ ਕਰੈਕਟਰ ਕਰ ਰਹੇ ਆ। ਮੇਰੇ ਦੇਖਣ ਵਾਲੇ ਦਰਸ਼ਕ ਜਿਹੜੇ ਮੈਨੂੰ ਹਮੇਸ਼ਾ ਦੇਖਦੇ ਨੇ, ਉਹਨਾਂ ਨੂੰ ਐਤਕੀ ਕੁਝ ਮੇਰੇ ਵਿੱਚੋਂ ਵੱਖਰਾ ਦੇਖਣ ਨੂੰ ਮਿਲੂਗਾ। ਇਸ ਕਰਕੇ ਇਸ ਕਰੈਕਟਰ ਦੇ ਉੱਤੇ ਥੋੜਾ ਜਿਹਾ ਅੱਜ ਮਿਹਨਤ ਵੀ ਮੈਂ ਵੱਧ ਕਰ ਰਿਹਾ, ਪੂਰੇ ਆਪਣਾ ਜਿਵੇਂ ਕਹਿੰਦੇ ਨੇ ਪੂਰੀ ਤਨਦੇਹੀ ਨਾਲ ਆਪਣਾ ਮਿਹਨਤ ਕਰ ਰਹੇ ਹਾਂ। ਤੇ ਗਰਮੀ ਬਹੁਤ ਆ, ਪਰ ਗਰਮੀ ਮੈਨੂੰ ਉਮੀਦ ਆ ਵੀ ਜ਼ਿਆਦਾ ਆਲੇ ਦੁਆਲੇ ਮੇਰੇ ਜਿਹੜੇ ਆਰਟਿਸਟ ਭਰਾ ਨੇ, ਬੱਚੀਆਂ ਨੇ, ਇਹਨਾਂ ਨੇ ਜ਼ਿਆਦਾ ਗਰਮੀ ਕੀਤੀ ਹੋਈ ਆ, ਕਿਉਂਕਿ ਮੇਲ ਘੱਟ ਨੇ, ਫੀਮੇਲ ਜ਼ਿਆਦਾ ਨੇ। ਸੋ ਉਹਦੇ ਕਰਕੇ ਵੀ ਜ਼ਿਆਦਾ ਗਰਮੀ ਇੱਥੇ ਵਧੀ ਹੋਈ ਆ। ਟੈਂਪਰੇਚਰ ਜੇ ਕਿਤੇ ਬਾਹਰ ਚੈੱਕ ਕੀਤਾ ਜਾਵੇ ਤਾਂ ਸੰਤਾਲੀ ਅੜਤਾਲੀ ਹੋਊਗਾ, ਤਾਂ ਸਾਡੇ ਵਾਲੇ ਇਸ ਸੈੱਟ ਦੇ ਉੱਤੇ ਪੰਜਾਹ ਬਵੰਜਾ ਚੱਲ ਰਿਹਾ। ਸੋ ਇਹ ਵੀ ਕਲੀਅਰ ਆ ਕਿ ਕੂਲਰ ਤੇ ਪੱਖੇ ਕੋਈ ਕੰਮ ਨਹੀਂ ਕਰ ਰਹੇ ਇੱਥੇ, ਪਰ ਆਨੰਦ ਆ ਰਿਹਾ। ਫਿਰ ਵੀ ਉਹਦੇ ਵਿੱਚ ਖੁਸ਼ੀ ਆ, ਹੈਪੀ ਆ, ਕਿਉਂਕਿ ਸਾਰੇ ਚਿਹਰੇ ਹਸੂ ਹਸੂ ਕਰਦੇ ਨੇ, ਸੋਹਣਾ ਗੱਲ ਕਰਦੇ ਨੇ, ਸੋਹਣਾ ਕੰਮ ਕਰ ਰਹੇ ਨੇ, ਮਿਹਨਤ ਲੱਗੇ ਹੋਏ ਨੇ, ਰਾਤ ਨੂੰ ਦੋ ਦੋ ਵਜੇ ਤੱਕ ਸ਼ੂਟ ਕਰ ਰਹੇ ਨੇ। ਹੋਰ ਤੁਹਾਨੂੰ ਕੀ ਚਾਹੀਦਾ?
ਹਾਂਜੀ।
ਸੋ ਇਹ ਇੱਥੋਂ ਪਤਾ ਲੱਗਦਾ ਕੋਈ ਅੱਛਾ ਕੰਮ ਹੋ ਰਿਹਾ ਜਿਹਦੇ ਵਿੱਚ ਸਾਰਿਆਂ ਦਾ ਜੀ ਲੱਗਿਆ ਹੋਇਆ।
ਸਾਰਾ।
ਹਾਂ, thank you, ਧੰਨਵਾਦ ਕਰਦਾ ਰਾਜੂ ਦੀ ਪੂਰੀ ਟੀਮ ਦਾ, ਜਿਹੜੇ ਮੁੰਡੇ ਬਹੁਤ ਸੋਹਣੀ ਮਿਹਨਤ ਕਰਦੇ ਨੇ ਤੇ ਵਧੀਆ ਚੀਜ਼ਾਂ ਲੈ ਕੇ ਆਉਂਦੇ ਨੇ ਲੋਕਾਂ ਤੱਕ, ਤੇ ਦਾਸ ਨੂੰ ਵੀ ਐਤਕੀ ਮੌਕਾ ਦਿੱਤਾ ਤੇ ਮੈਂ ਵੀ ਆਪਣੇ ਆਪ ਨੂੰ ਇਸ ਗੱਲ ਤੇ ਮਹਿਸੂਸ ਕਰਦਾ ਕਿ ਚੰਗੀ ਟੀਮ ਨਾਲ ਆ ਕੇ ਮੈਂ ਵੀ ਜੁੜਿਆ, ਚੰਗਾ ਪ੍ਰੋਜੈਕਟ ਮਿਲਿਆ। ਮੈਂ ਧੰਨਵਾਦੀ ਹਾਂ, ਸ਼ੁਕਰੀਆ।
ਧੰਨਵਾਦ।
ਇਹ
ਸ਼ੁਰੂ ਤੋਂ ਕੀ ਕਹਿਣਾ ਮੈਂ?
ਬਸ ਨਾਮ ਨੂੰ ਵੀ ਪੁੱਛਾਂਗੇ, ਬਾਕੀ ਤੁਸੀਂ ਆ ਖਿੱਚੀ ਚੱਲੋ ਜਿਵੇਂ ਇਹਨਾਂ ਨੇ ਖਿੱਚਦਾ ਪੰਜ ਚਾਰ ਮਿੰਟ। ਹੋਰ
ਸਰ ਤਾਂ ਹੁਣ ਐਕਸਪੀਰੀਅੰਸ ਉਹਨਾਂ ਨੂੰ, ਅਸੀਂ ਇੰਨੇ ਉਹ ਨਹੀਂ ਨਾ ਹੈਗੇ, ਮੈਂ ਇੰਨਾ ਨਹੀਂ ਬੋਲ ਸਕਦੀ।
ਨਾ ਹੈਗੇ ਹੋ ਹੈਗੇ ਹੋ, ਬਸ ਆਪਦੇ ਆਪ ਨੂੰ ਘੱਟ ਨਹੀਂ ਸਮਝਣਾ, ਇਹੀ ਤਾਂ ਆਪਣੇ
ਸਰ ਮਾੜਾ ਜਿਹਾ ਦੱਸ ਦਿਓ ਮੈਂ ਕਿਸ ਟੌਪਿਕ ਤੇ ਗੱਲ ਛੇੜਾਂ।
ਉਹ ਟੌਪਿਕ ਤਾਂ
ਜਿੱਥੇ ਹੁਣ ਤੁਸੀਂ ਆਏ ਹੋ ਅੱਜ, ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਬਸ ਉਨਾ ਹੀ ਕਰੀ ਜਾਓ।
ਸਰ ਮੈਨੂੰ ਆਏ ਨੂੰ ਹਲੇ ਦਸ ਮਿੰਟ ਹੋਏ ਨੇ, ਮੈਂ ਜਿੰਨਾ ਕੀਤਾ ਸੀਗਾ ਮੈਂ ਦੱਸਤਾ।
ਹਾਂ, ਕਿੱਦਾਂ ਦਾ ਮਹਿਸੂਸ ਹੋਇਆ, ਕਿੱਦਾਂ ਦਾ ਮਾਹੌਲ ਮਿਲਿਆ ਤੁਹਾਨੂੰ, ਤੇ ਇਹ ਚੀਜ਼ ਆ। ਤੇਰਾ ਜਿਹੜਾ ਪ੍ਰੋਜੈਕਟ ਆ, ਜੇ ਤੇਰੇ ਕੋਲ ਕੋਈ ਗੱਲ ਹੈਗੀ ਆ ਉਹ ਕਰਨ ਵਾਲੀ ਜਿਹੜੀ ਅੱਜ ਦੱਸੀ ਜਾ ਸਕਦੀ ਹੈ, ਇੱਕ ਬਿਹਤਰ ਬੈਸਟ
ਹੂੰ।
ਕੋਈ ਹੋਰ ਸੈੱਟ ਦੀ ਮਤਲਬ ਵਧੀਆ।
ਕੋਈ ਐਕਸਪੀਰੀਅੰਸ, ਉਹ ਬੋਲ ਦੇ।
ਚਲੋ ਰੈਡੀ ਹੈ ਜੀ? ਚਲੋ ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ, ਅੱਛਾ ਦੁਬਾਰਾ ਸਟਾਰਟ ਕਰੋ, ਉਹ ਡਿਲੀਟ, ਉਹ ਡਿਲੀਟ, ਮੈਂ ਉਹ ਵੀ ਦੁਬਾਰਾ ਰਿਪੀਟ ਕਰੂੰਗੀ ਨਾਲੇ ਸਭ ਦੀ ਗੱਲ।
ਹਾਂ ਸਟਾ- ਹਾਂ ਉਹ ਤਾਂ ਹਾਂ ਹਾਂ ਸਾਰਾ ਸਾਰਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦੀਪ ਕੌਰ ਤੇ ਮੈਂ ਮੋਹਾਲੀ ਤੋਂ ਆਈ ਹਾਂ ਅੱਜ ਮਾਨਸਾ। ਤੇ ਮੈਂ ਜਦ ਆਈ ਹਨਾ, ਮੈਨੂੰ ਕਹਿੰਦੇ ਸ਼ੂ ਸ਼ੂਟ ਆ ਮੈਰਿਜ ਦਾ ਹਨਾ, ਮੈਂ ਕਿਹਾ ਚਲੋ ਠੀਕ ਆ, ਓਕੇ ਆ। ਤੇ ਅਸੀਂ ਮੈਂ ਉਰੇ ਐਂਟਰ ਹੋਈ, ਮੈਨੂੰ ਲੱਗਿਆ ਸੱਚੀ ਮੈਰਿਜ ਆ। ਮੈਂ ਇਹਨਾਂ ਨੂੰ ਪੁੱਛਿਆ ਮੁੰਡੇ ਨੂੰ, ਮੈਂ ਕਿਹਾ ਵੀਰੇ ਮੈਰਿਜ ਹੈ ਕਿ ਉਹਦਾ ਸ਼ੂਟ ਹੀ ਆ? ਕਹਿੰਦਾ ਨਹੀਂ ਨਹੀਂ ਵੀ ਸ਼ੂਟ ਹੀ ਆ। ਮੈਂ ਕਿਹਾ ਮੈਨੂੰ ਤਾਂ ਇੱਦਾਂ ਲੱਗਦਾ ਟੈਂਟ ਟੁੰਟ ਲੱਗਿਆ, ਹਲਵਾਈ ਵੀ ਬੈਠਾ ਆ, ਮੈਰਿਜ ਲੱਗਦੀ ਪਈ ਆ ਪੂਰੀ। ਕਹਿੰਦਾ ਨਹੀਂ ਨਹੀਂ। ਮੈਂ ਕਿਹਾ ਓਕੇ। ਮੈਂ ਅੰਦਰ ਐਂਟਰ ਹੋਈ ਹਨਾ, ਮੈਂ ਦੇਖਿਆ ਉੱਥੇ ਸਾਰੇ ਜਾਣੇ ਬੈਠੇ, ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਹਨਾ, ਮੈਂ ਚਲੋ ਮੈਂ ਸਾਰਿਆਂ ਨੂੰ ਬੁਲਾਇਆ, ਸਤਿ ਸ਼੍ਰੀ ਅਕਾਲ ਵਗੈਰਾ ਬੁਲਾਈ ਹਨਾ, ਸਭ ਨੂੰ ਮਿਲੇ ਆਪਾਂ ਵਧੀਆ, ਸਾਰਿਆਂ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਸੀ, ਸਾਰਿਆਂ ਨੇ ਮੈਨੂੰ ਬਹੁਤ ਪਿਆਰ ਨਾਲ ਬੁਲਾਇਆ, ਬਹੁਤ ਵਧੀਆ ਹਨਾ ਟਰੀਟ ਕੀਤਾ ਮੈਨੂੰ। ਬਟ ਮੈਨੂੰ ਲੱਗ ਰਿਹਾ ਸੀ ਯਾਰ ਵੀ ਮੈਂ ਉੱਥੇ ਜਾਊਂਗੀ, ਮੈਂ ਪਹਿਲੀ ਵਾਰ ਆਈ ਹਾਂ ਇਸ ਸਾਈਡ, ਮੈਂ ਕਦੇ ਸ਼ੂਟ ਨਹੀਂ ਕੀਤਾ ਮਾਨਸਾ ਨੂੰ ਹਨਾ। ਤੇ ਮੈਂ ਪਹਿਲੀ ਵਾਰ ਆਈ, ਮੈਂ ਬਹੁਤ ਸੋਚਦੀ ਆ ਰਹੀ ਸੀ ਕਿ ਮੈਨੂੰ ਕਿੱਦਾਂ ਦਾ ਲੱਗੂਗਾ, ਕਿੱਦਾਂ ਦੇ ਹੋਣਗੇ, ਕਿਵੇਂ ਮੈਂ ਕਿਵੇਂ ਹਨਾ ਸਭ ਨੂੰ ਬੁਲਾਉਂਗੀ। ਤੇ ਬਟ ਜਦੋਂ ਮੈਂ ਉਰੇ ਆਈ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਬੇਗਾਨੀ ਜਗ੍ਹਾ ਆਈ ਹਾਂ, ਬਹੁਤ ਆਪਣੇ ਵਰਗਾ ਲੱਗਿਆ, ਸਾਰੇ ਵਧੀਆ ਮਿਲ ਰਹੇ ਨੇ। ਫਿਰ ਸਰ ਆਉਂਦੇ ਨੇ ਸਾਡੇ ਇੱਕ, ਅੱਜ ਸਰ ਨੂੰ ਦਿਖਾਇਆ ਜਾਵੇ, ਫਿਰ ਸਰ ਕਹਿੰਦੇ ਜੀ ਦੇਖੋ ਜੀ ਸਾਡੇ, ਤੁਸੀਂ ਇਹ ਵੀ ਦਿਖਾਓ ਕਿ ਇੱਕ ਮਤਲਬ ਕੂਲਰ ਆ। ਅੱਜ ਦੇ ਟਾਈਮ 'ਚ ਹੁੰਦਾ ਅਗਲਾ ਕਹਿੰਦਾ ਨਹੀਂ ਨਹੀਂ ਗਰਮੀ ਆ ਵੀ ਮੈਨੂੰ ਅਲੱਗ ਕਮਰਾ ਦਿਓ, ਮੈਂ ਤਾਂ ਏਸੀ 'ਚ ਜਾਣਾ ਵਾ, ਉੱਥੇ ਜਾਣਾ ਹਨਾ।
ਏਸੀ 'ਚ ਬੈਠਾ।
ਬਟ ਉਰੇ ਦੇਖ ਲਓ ਇੱਕ ਕੂਲਰ ਅੱਗੇ ਸਾਰੇ ਜਾਣੇ ਬੈਠੇ ਨੇ, ਕੋਈ ਇਹ ਨਹੀਂ ਵੀ ਮੈਂ ਅੱਗੇ ਬਹਿਣਾ, ਮੈਂ ਉਹ ਅੱਗੇ ਬਹਿਣਾ ਹਨਾ, ਵੀ ਮੈਨੂੰ ਨਹੀਂ ਹਵਾ ਆਉਂਦੀ, ਤੂੰ ਪਰਾਂ ਹੋ। ਫਿਰ ਸਾਡੇ ਸਰ ਅੰਦਰ ਆਉਂਦੇ ਨੇ, ਫਿਰ ਉਹ ਦੱਸਦੇ ਨੇ, ਕਹਿੰਦਾ ਸਾਈਡ ਤੇ ਹੋ, ਮੈਂ ਤੈਨੂੰ ਮੈਂ ਦਿਖਾਨਾ ਬਹਿਣਾ ਵੀ ਕੂਲਰ ਅੱਗੇ ਕਿੱਦਾਂ ਬੈਠੀਦਾ ਹੁੰਦਾ ਆ। ਫਿਰ ਇਹ ਇਹਨਾਂ ਨੇ ਬਹਿਣਾ ਸਿਖਾਇਆ ਕੂਲਰ ਅੱਗੇ ਕਿੱਦਾਂ ਹਵਾ ਲਈਦੀ ਆ, ਫਿਰ ਇਹਨਾਂ ਨੇ ਸਾਨੂੰ ਪੈਣਾ ਵੀ ਸਿਖਾਇਆ ਕਿ ਕੂਲਰ ਅੱਗੇ ਕਿੱਦਾਂ ਪੈ ਕੇ ਹਵਾ ਲਈਦੀ ਹੁੰਦੀ ਆ ਹਨਾ। ਤੇ ਬਾਕੀ ਬਹੁਤ ਵਧੀਆ ਲੱਗਿਆ, ਬਾਕੀ ਕੰਮ ਚੱਲ ਰਿਹਾ ਹਜੇ ਬਾਹਰ ਹਨਾ। ਤੇ ਇੱਕ ਸਾਡੇ ਸਰ ਜੋ ਮੇਰੇ ਫਾਦਰ ਦਾ ਰੋਲ ਕਰ ਰਹੇ ਨੇ ਹਜੇ ਵੈਸੇ ਕਨਫਰਮ ਨਹੀਂ ਆ, ਬਾਕੀ ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ ਕਰ ਰਹੇ ਨੇ।
ਕਰ ਰਹੇ ਨੇ, ਕਰ ਰਹੇ ਨੇ।
ਤੁਹਾਡਾ ਤੁਹਾਡਾ ਕੀ ਕਰੈਕਟਰ ਹੈ ਇਹਦੇ ਵਿੱਚ? ਕਿਤੇ ਮੈਂ ਜਿਹੜਾ ਸੋਚ ਰਿਹਾ ਉਹੀ ਤਾਂ ਨਹੀਂ?
ਮੇਰਾ ਕਰੈਕਟਰ ਉਹੀ ਆ ਜੋ ਤੁਸੀਂ ਸੋਚ ਰਹੇ ਹੋ।
ਓ ਮਾਈ ਗॉड,
ਤੁਹਾਨੂੰ ਇੰਨਾ ਦੁੱਖ ਨਹੀਂ ਲੱਗਿਆ
ਅਰੇ ਭਾਈ ਫਾਦਰ ਸਾਹਿਬ ਕੈਟ
ਓਏ ਉਹ ਮਾਨਸਾ ਵਾਲਿਓ, ਉਹ ਭਾਗਾਂ ਵਾਲਿਓ, ਤੁਸੀਂ ਉਹ ਚੰਡੀਗੜ੍ਹ ਵਾਲੀ ਤੁਹਾਨੂੰ ਮਿਲਣ ਲੱਗੀ ਆ।
ਸੁਣ ਕੇ?
ਓ ਮਾਈ।
ਆਹ ਸਭ ਨੇ ਸਹੀ ਆ।
ਨਾ ਜਿਹਨੂੰ ਮਿਲਣ ਲੱਗੀ ਆ ਉਹ ਤਾਂ ਚੰਡੀਗੜ੍ਹ ਹੀ ਰਹਿੰਦਾ।
ਅੱਛਾ, ਉਹ ਵੀ ਚੰਡੀਗੜ੍ਹ।
ਵਾਹ ਜੀ ਵਾਹ।
ਉਹ ਇਸੇ ਚੱਕਰ 'ਚ ਗਿਆ ਸੀ।
ਨਾ ਬਾਈ, ਉਹ ਤਾਂ ਆ ਗਿਆ ਉੱਥੋਂ, ਉਹ ਤਾਂ ਡੇਢ ਸਾਲ ਹੋ ਗਿਆ ਉਹਨੂੰ ਆਏ ਨੂੰ।
ਨਾ ਗੇੜੇ ਗੂੜੇ ਲਾਉਂਦੇ ਰਹਿੰਦਾ।
ਨਹੀਂ, ਉਹ ਗੇੜਾ ਹੀ ਲਾਉਂਦਾ, ਉਹ ਰਹਿੰਦਾ ਨਹੀਂ, ਉਹ ਰਹਿਣ ਨਹੀਂ ਦਿੰਦੇ ਨਾ ਕਰਦੇ, ਕਹਿੰਦੇ ਖਰਚਾ ਬਾਹਲਾ ਗਾ।
ਹਾਂ, ਰਹਿੰਦਾ ਨਹੀਂ। ਹਾਂ,
ਸਹੀ ਗੱਲ ਹੈ, ਸੱਚ ਹੈ ਇਹ।
ਚੰਡੀਗੜ੍ਹ ਅਫੋਰਡ ਕਰਨਾ ਕੋਈ ਸੌਖਾ ਥੋੜੀ ਆ ਯਾਰ, ਚੰਡੀਗੜ੍ਹ ਮਹਿੰਗੇ ਵਾਲੇ ਹੁੰਦੇ ਨੇ।
ਸਹੀ ਗੱਲ ਹੈ, ਖਰਚਾ ਬਹੁਤ ਆ।
ਬਹੁਤ।
ਹਾਂ
ਬਈ ਪਹਿਲੀ ਗੱਲ ਤਾਂ ਰੈਂਟ ਨਹੀਂ ਨਿਕਲਦੇ, ਰੈਂਟ ਨਿਕਲ ਜਾਂਦੇ ਨੇ, ਬਿੱਲ ਨਹੀਂ ਨਿਕਲਦੇ।
ਬਾਈ, ਚੰਡੀਗੜ੍ਹ ਦੇ ਨਾਲ ਭਵਾਨੀਗੜ੍ਹ ਵਾਲੇ ਬਾਹਲੇ ਮਹਿੰਗੇ ਨੇ, ਚੰਡੀਗੜ੍ਹ ਭਵਾਨੀਗੜ੍ਹ ਇੱਕੋ ਹੀ ਹੈ ਨਾ।
ਇੱਕੋ ਹੀ ਆ, ਬਹੁਤਾ ਫਰਕ ਨਹੀਂ, ਬਸ
ਹਾਂ,
ਸਾਰੇ ਇੱਕੋ ਹੀ ਨੇ।
ਸੌ ਇੱਕ ਸੌ ਵੀਹ ਦਾ ਫਰਕ ਹੈ।
ਉਹ ਬਾਹਲੀ ਵੱਡੀ ਗੱਲ ਨਹੀਂ ਹੈ, ਨਾਰਮਲ ਹੀ ਹੈ।
ਹਾਂ
ਕਹਿੰਦਾ ਰੋਡ ਸਿੱਧਾ ਨਾ, ਸਰਵਿਸ ਪੂਰੀ ਹੈ।
ਹਾਂ,
ਭਗਵੰਤ ਮਾਨ ਨੇ ਕਿ ਕਿਹਨੇ ਰੋਡ ਸਿੱਧੇ ਕੱਢਦੇ?
ਹਾਂ, ਉਹ ਤਾਂ ਪਹਿਲੇ ਹੀ ਨੇ ਸੈਂਟਰ ਵੱਲੇ।
ਬਾਦਲ ਬਾਦਲ
ਉਹਨੇ ਬਾਦਲ ਹੈ ਮੇਬੀ, ਹਨਾ?
ਬਾਦਲ।
ਹਾਂ।
ਹੋਰ ਗਰ ਖੜ ਜਾਓ, ਗਰਮੀ ਗੁਰਮੀ
ਗਰਮੀ ਬਹੁਤ ਜ਼ਿਆਦਾ ਆ, ਹੁਣ ਗਰਮੀ ਦਾ ਕੀ ਕਹਿ ਸਕਦੇ ਆ, ਉਹਦੇ ਬਾਰੇ ਮੈਂ ਨਹੀਂ
ਚਲੋ
ਖੜ ਖੜ ਜਾਓ, ਖੜ ਜਾਓ, ਮੈਂ ਕੀ ਨਿਕਲ ਗਿਆ।
ਦੱਸ ਸਕਦੀ। ਗਰਮੀ ਗਰਮੀ ਤਾਂ ਹੈ ਹੀ ਨਹੀਂ।
ਸਾਹਿਲ, ਪਾਣੀ ਪਿਲਾ ਦੇ ਯਾਰ।
ਲੈ ਕੇ ਪਾਣੀ।
ਉਹ ਆ ਮਾਮੇ ਨੂੰ, ਮਾਮੇ ਨੂੰ ਮੌਜ ਆ ਬਈ।
ਤੁਹਾਨੂੰ ਕਿਹਨੇ ਕਿਹਾ ਗਰਮੀ ਆ?
ਅਸੀਂ ਤਾਂ ਕਹੀ
ਨਾ ਜੀ ਨਾ, ਗਰਮੀ ਤਾਂ ਜਮਾ ਵੀ ਨਹੀਂ।
ਇਹਨੂੰ ਕੁੜੀ ਨੂੰ ਠੰਡ ਲੱਗ ਰਹੀ ਆ ਵੀ ਰਜਾਈ ਮੰਗਾ ਕੇ ਦਿਓ,
ਤੁਸੀਂ ਸਟੱਡੀ ਕਰ
ਹੋਰ
ਕੰਬਲ ਦਾ ਇੰਤਜ਼ਾਮ ਕਰੋ, ਰਜਾਈ ਦਿਓ ਕੱਢ ਕੇ।
ਗਰਮੀ ਤਾਂ ਜਮਾ ਹੀ ਨਹੀਂ।
ਹੋਰ
ਗਰਮੀ ਵਾਸਤੇ ਤਾਂ ਬੰਦਾ ਕਹਿੰਦਾ ਵੀ ਬਸ ਉਧਰ ਹੈ ਗਰਮੀ, ਉਧਰ ਦੇਖੋ, ਉਧਰ ਕੈਮਰਾ ਮਾਰੋ, ਉਧਰ ਹੈ ਗਰਮੀ। ਉਹ ਉਧਰ ਹੈ ਗਰਮੀ।
ਬਹੁਤ ਹੀ ਆਨੰਦ ਲੈ ਰਿਹਾ ਹਵਾ ਦਾ।
ਹਾਂ, ਉਧਰ ਹੈ ਗਰਮੀ।
ਤੁਸੀਂ ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ਾਰਟ ਮੂਵੀਆਂ ਜਾਂ ਹੋਰ ਮੂਵੀ ਕਰਦੇ?
ਨਹੀਂ, ਮੈਨੂੰ ਸ਼ੋਰਟ ਮੂਵੀਜ਼ ਮੈਂ ਐਵੇਂ ਕਹਾਂ, ਮੈਂ ਦੋ ਕੁ ਕੀਤੀਆਂ ਆ ਤੇ ਉਹ ਤੋਂ ਬਾਅਦ ਮੈਂ ਮੋਹਾਲੀ ਉੱਧਰ ਹੀ ਮਤਲਬ Song ਵਗੈਰਾ ਕਰਦੀ ਆ।
ਓਕੇ
ਸੈਕਿੰਡ ਲੀਡ ਤੇ ਹੋ ਗਿਆ, ਮੇਨ ਲੀਡ ਤੇ ਹੋ ਗਿਆ, ਮਤਲਬ Song ਹੀ ਕੀਤੀ ਆ।
ਓਕੇ ਜੀ। ਤੇ ਤੁਹਾਡਾ ਮਤਲਬ ਸਟੱਡੀ ਵਗੈਰਾ?
ਹਾਏ, ਇੰਨਾ ਕੁਛ ਨਾ ਪੁੱਛੋ।
ਮੈਂ ਫੜੀ ਜਾਊਂਗੀ, ਮੈਂ ਫੜੀ ਜਾਊਂਗੀ।
ਹਾਂ, ਨਾ ਨਾ, ਇਹ ये बातें बताई नहीं जाती।
ਨਾ ਮਤਲਬ ਥੀਏਟਰ ਵਗੈਰਾ ਕੀਤਾ ਤੁਸੀਂ?
ਨਹੀਂ, ਥੀਏਟਰ ਨਹੀਂ ਕੀਤਾ ਉਦਾਂ ਮੈਂ ਕਲਾਸ, ਹਾਂ ਥੀਏਟਰ ਤੇ ਕਲਾਸ ਸਟੱਡੀ 'ਚ ਬਹੁਤ ਫਰਕ ਆ ਥੀਏਟਰ।
ਨਹੀਂ ਥੀਏਟਰ, ਇਹ ਕੁੜੀ ਕਹਿੰਦੀ ਆ ਵੀ ਥੀਏਟਰ ਕੀਤਾ ਨਹੀਂ, ਕਹਿੰਦੀ ਨਹੀਂ ਨਹੀਂ, ਇਹ ਕੁੜੀ ਕਹਿੰਦੀ ਥੀਏਟਰ ਕੀਤਾ ਨਹੀਂ, ਥੀਏਟਰ ਦੇਖਣ ਜ਼ਰੂਰ ਜਾਂਦੀ ਹੈ।
ਹਾਂ, ਉਹ ਤਾਂ ਉਹ ਤਾਂ ਆਏ ਸੰਡੇ ਜਾਂਦੇ।
ਹਾਂ, ਉਹ ਮੈਂ
ਥੀਏਟਰ ਤਾਂ ਭਾਈ ਅਸੀਂ ਬੈਠੇ ਹਾਂ ਇੱਧਰ, ਥੀਏਟਰ ਤਾਂ ਅਸੀਂ ਕੀਤਾ ਗਾ,
ਨਹੀਂ ਨਹੀਂ,
ਅੱਛਾ ਜੀ।
ਇੱਕ ਵਾਰੀ ਵੀ ਰਹੇ ਨਾਲ ਨਾਲ ਚੱਲੀ ਜਾਂਦਾ, ਬਾਬੇ ਦੀ ਕਿਰਪਾ ਨਾਲ ਚੜ੍ਹਦੀ ਕਲਾ।
ਥੀਏਟਰ ਨਹੀਂ, ਮੈਂ ਉਦਾਂ ਮਤਲਬ ਕਿ ਉੱਥੇ ਕਲਾਸਾਂ ਚੱਲਦੀਆਂ ਨੇਗੀਆਂ, ਉੱਥੇ ਹੈਗੇ ਨੇ ਬਹੁਤ ਨੇ।
ਵੀ ਉਹ ਮਤਲਬ ਜਿਹੜੇ ਐਕਟਿੰਗ ਦੇ ਕਲਾਸਾਂ ਹੁੰਦੀਆਂ ਉਹਨਾਂ 'ਚ ਸਿਖਾਉਂਦੇ ਕੀ ਹੁੰਦੇ, ਕਿਵੇਂ ਕੀ ਸਿਖਾਉਂਦੇ?
ਆਹੀ ਕੁਛ ਸਿਖਾਉਂਦੇ ਵੀਰੇ, ਫੇਰ ਕੈਮਰਾ ਫੇਸ ਕਰਨਾ, ਡਾਇਲੋਗ ਦੇ ਟਾਈਮਿੰਗ ਵਗੈਰਾ, ਸਾਈਡ ਕਿਵੇਂ ਬੋਲਣਾ,
ਹਾਂ
ਮਤਲਬ ਕੈਮਰਾ ਫੇਸ, ਮਤਲਬ ਕੈਮਰੇ 'ਚ ਝਾਕਣਾ ਹੁੰਦਾ, ਫੇਸ ਵੀ ਉਹਦੇ ਬੰਨੀ ਰੱਖਣਾ ਹਨਾ।
ਫੇਸ ਐਕਸਪ੍ਰੈਸ਼ਨ ਕਿੱਦਾਂ ਦਾ ਡਾਇਲੋਗ, ਕਿੱਦਾਂ ਦਾ ਐਕਸ਼ਨ ਕਰਨਾ।
ਜੀ ਜੀ ਵੀ ਡਾਇਲੋਗ ਬੋਲਣਾ ਕਿੱਦਾਂ, ਇੱਕ ਆਪਾਂ ਇੱਕੋ ਲਖਤ ਡਾਇਲੋਗ ਬੋਲਣਾ, ਕਦੋਂ ਰੁਕਣਾ, ਕਦੋਂ ਕਿਹੜੀ ਚੀਜ਼ ਚੱਕਣੀ ਹੈ, ਕਦੋਂ ਸਲੋ ਹੋਣਾ, ਕਦੋਂ ਉਹ ਚੀਜ਼, ਹਰ ਇੱਕ ਚੀਜ਼ ਸਿਖਾਈ ਹੈ ਜੀ ਇਕੱਲੀ।
ਇਹ ਫਿਰ ਮੈਂ ਜਿਹਨਾਂ ਨੂੰ ਬਿਨਾਂ ਸਿਖਾਈ ਪਤਾ ਹੁੰਦਾ, ਉਹਨਾਂ ਨੂੰ ਕਿਵੇਂ ਪਤਾ ਲੱਗ?